Punjab Files TV ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਇੱਕ ਇਹੋ ਜਿਹਾ ਮੁੱਦਾ ਲੈ ਕੇ ਹਾਜ਼ਰ ਹਾਂ ਜਿਹਦੇ ਵਿੱਚ ਡਿਸਕਸ਼ਨ ਹੋਏਗੀ ਅਦਾਲਤ ਦੀਆਂ ਪਾਵਰਸ ਦੇ ਬਾਰੇ। ਕੀ ਕੋਈ ਅਦਾਲਤ ਪੱਤਰਕਾਰਾਂ ਨੂੰ ਅੰਦਰ ਆਉਣ ਤੋਂ ਰੋਕ ਸਕਦੀ ਹੈ? ਕਿਸੇ ਵੀ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਕੇਸ ਦੇ ਵਿੱਚ ਜਿਹੜੀ ਪ੍ਰੋਸੀਡਿੰਗ ਹੈ, ਉਹਨੂੰ ਇਨ ਕੈਮਰਾ ਕਰ ਸਕਦੀ ਹੈ ਕਿ ਨਹੀਂ? ਜਿਸ ਤਰ੍ਹਾਂ ਸਾਡੇ ਪਿਛਲੇ ਐਪੀਸੋਡਸ ਦੇ ਵਿੱਚ ਤੁਸੀਂ ਦੇਖਿਆ, ਐਪੀਸੋਡ ਨੰਬਰ 94, 96 ਤੇ ਫਿਰ 97, ਉਹਦੇ ਵਿੱਚ ਅਸੀਂ ਡੀਲ ਕੀਤਾ ਹੈ ਇਸ਼ੂ, ਕਿਉਂਕਿ Punjab Files TV ਵੱਲੋਂ ਇੱਕ ਐਪਲੀਕੇਸ਼ਨ ਲਾਈ ਗਈ ਆ ਐਡੀਸ਼ਨਲ ਸੈਸ਼ਨ ਜੱਜ ਸਰਦਾਰ ਹਰਦੀਪ ਸਿੰਘ ਦੀ ਅਦਾਲਤ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਏ ਦੇ ਕੇਸ ਦੀ ਜਿਹੜੀ ਸੁਣਵਾਈ ਹੈ, ਉਹ ਪੱਤਰਕਾਰਾਂ ਲਈ ਖੋਲ੍ਹੀ ਜਾਏ। ਮੈਂ ਇਕੱਲੇ ਨੇ ਐਪਲੀਕੇਸ਼ਨ ਲਾਈ ਹੈ, ਮੇਰੇ ਲਈ ਖੋਲ੍ਹੀ ਜਾਏ। ਜੇ ਮੇਰੇ ਲਈ ਖੋਲ੍ਹੀ ਜਾਏਗੀ ਤੇ ਬਾਕੀਆਂ ਲਈ ਵੀ ਖੋਲ੍ਹੀ ਜਾਏ। ਸੋ ਇਸ ਮੁੱਦੇ ਤੇ 28 ਤਰੀਕ ਨੂੰ ਸਟੇਟ ਨੇ ਔਰ ਮਜੀਠੀਆ ਸਾਹਿਬ ਦੇ ਵਕੀਲਾਂ ਨੇ ਜਵਾਬ ਦੇਣਾ ਹੈ। ਪਿਛਲੀ ਤਰੀਕ ਤੇ ਉਹਨੇ ਜਵਾਬ ਦਿੱਤਾ ਨਹੀਂ ਸੀ। ਅੱਜ ਇਸੇ ਚੀਜ਼ ਨੂੰ ਲੈ ਕੇ ਅਸੀਂ ਪਹੁੰਚੇ ਹਾਂ ਜਸਟਿਸ ਰਣਜੀਤ ਸਿੰਘ ਰੰਧਾਵਾ, ਰਿਟਾਇਰਡ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਗ੍ਰਹਿ ਨਿਵਾਸ ਤੇ। ਉਹਨਾਂ ਤੋਂ ਇਸ ਇਸ਼ੂ ਦੇ ਬਾਰੇ ਕਲੈਰਿਟੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੰਧਾਵਾ ਸਾਹਿਬ, ਜਿਸ ਤਰ੍ਹਾਂ ਮੈਂ ਦੱਸਿਆ, ਦੱਸੋ ਵੀ ਕੋਈ ਅਦਾਲਤ ਡੀਏ ਵਾਲੇ ਕੇਸ 'ਚ, ਰੇਪ ਤੇ ਪੌਕਸੋ ਕੇਸਿਸ ਛੱਡ ਦਿਓ, ਡਿਸਪ੍ਰੋਪੋਰਸ਼ਨੇਟ ਅਸੈਟਸ, ਸਰੋਤਾਂ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਪ੍ਰੋਸੀਡਿੰਗ ਨੂੰ ਇਨ ਕੈਮਰਾ ਕਰ ਸਕਦੀ ਹੈ?
ਦੇਖੋ, ਗੱਲ ਇਹ ਹੈ ਕਿ ਇੱਕ ਫੇਅਰ ਟ੍ਰਾਇਲ ਜਿਹੜਾ ਨਾ, ਉਹ ਕਨਸਟੀਟਿਊਸ਼ਨਲੀ ਗਰੰਟੀਡ ਰਾਈਟ ਹੈ। ਆਰਟੀਕਲ 21 ਜਿਹੜਾ ਕਹਿੰਦਾ ਹੈ ਕਿ ਕੋਈ ਬੰਦਾ, ਉਹਨੂੰ ਕੋਈ ਵੀ ਪ੍ਰੋਸੀਜਰ ਜਿਹੜਾ ਹੈਗਾ, ਐਸਾ ਨਹੀਂ ਅਡਾਪਟ ਹੋ ਸਕਦਾ ਜਿਹਦੇ ਨਾਲ ਉਹਦਾ ਫੇਅਰ ਟ੍ਰਾਇਲ ਸਫਰ ਹੋਵੇ। He is entitled to. ਤੇ ਫੇਅਰ ਟ੍ਰਾਇਲ ਦਾ ਕਨਸੈਪਟ ਹੈਗਾ ਕਿ open trial.
Open court.
Open court trial, open trial ਵਿੱਚ ਉਹਨੂੰ ਜਿਹੜਾ ਨਾ ਉਹਦੀ ਸੁਣਵਾਈ ਜਿਹੜੀ ਹੈ ਨਾ, ਓਪਨ ਕੋਰਟ 'ਚ ਹੋਵੇ ਤੇ ਜਿਹਦਾ ਐਕਸੈਸ ਪਬਲਿਕ ਨੂੰ ਅਵੇਲੇਬਲ ਹੋਵੇ, ਹੋਰ ਵੀ ਸਾਰੇ ਜਾਣੇ ਜਾ ਸਕਦੇ। There are exception to this open trial principle ਔਰ ਉਹ ਉਹਦੇ ਚ ਨੇ, ਜਿਸ ਤਰ੍ਹਾਂ ਕੁਝ ਪਹਿਲਾਂ ਸੀਆਰਪੀਸੀ ਤੇ ਹੁਣ ਬੀਐਨਐਸਐਸਐਸ ਐਕਟ ਦੇ ਵਿੱਚ ਨੇ ਪ੍ਰੋਵੀਜ਼ਨ। ਉਹ ਕਈ ਐਸੇ ਸੈਂਸਿਟਿਵ ਕੇਸਿਸ ਹੁੰਦੇ ਨੇ, ਜਿਸ ਤਰ੍ਹਾਂ ਕਿ ਉਹਨਾਂ ਨੇ ਪੋਸਕੋ ਰੇਪ ਕੇਸਿਸ ਕਿਹਾ ਕਿ ਉਹਦੇ ਚ ਆਇਡੈਂਟੀਟੀ ਆਫ ਦੀ ਜਿਹੜਾ ਵਿਕਟਮ ਹੁੰਦਾ, ਉਹਨੂੰ ਪ੍ਰੋਟੈਕਟ ਕਰਨ ਦੀ ਲੋੜ ਦੱਸੀ ਗਈ ਹੈ ਤੇ ਇਸ ਕਰਕੇ ਉਹਦੇ ਚ ਕੈਮਰਾ ਟ੍ਰਾਇਲ ਜਿਹੜਾ ਨਾ, ਉਹ ਪਰਮਿਟਡ ਹੈ under the provisions of procedural law. Similarly, ਫਰਜ਼ ਕਰੋ ਕੋਈ ਐਸਾ ਟ੍ਰਾਇਲ ਹੋਵੇ ਜਿਹਦੇ ਵਿੱਚ ਕੋਈ sensitive information regarding the security of the state ਜਾਂ ਨੈਸ਼ਨਲ ਇੰਟਰਸਟ ਦੇ ਜਿਹੜੇ ਡਿਸਕਲੋਜ਼ ਹੋਣੇ ਹੋਣ, ਐਸੀ ਐਵੀਡੈਂਸ ਆਵੇ ਜਿਹੜੀ, ਉਹਦੇ ਵਿੱਚ ਹੋ ਸਕਦਾ ਹੈ ਕਿ ਕੈਮਰਾ ਟ੍ਰਾਇਲ ਹੋ ਜਾਏ ਤਾਂ ਕਿ ਲੋਕਾਂ ਨੂੰ, ਪਬਲਿਕ ਨੂੰ ਜਿਹੜੀ ਉਹ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਨਾ ਆਏ।
You can say ਜਿਵੇਂ ਨੈਸ਼ਨਲ ਸਿਕਿਉਰਿਟੀ, ਸਪਾਈਂਗ ਜਾਂ ਫੌਜ ਨਾਲ related.
Basically not national security, spying ਦੇ ਕੇਸਿਸ ਦੇ ਵਿੱਚ ਸੈਂਸਿਟਿਵ ਇਨਫੋਰਮੇਸ਼ਨ, ਜੇ ਫਰਜ਼ ਕਰੋ ਕਿਸੇ ਨੂੰ ਪਕੜਿਆ ਗਿਆ ਹੈ ਆਫੀਸ਼ੀਅਲ ਸੀਕ੍ਰੇਟ ਐਕਟਸ ਦੇ ਥੱਲੇ, ਤੇ ਉਹਦੇ ਵਿੱਚ ਹੋ ਸਕਦਾ ਹੈ ਕਿ ਕੋਈ ਐਸੀ sensitive information related to state ਜਾਂ ਆਰਮੀ ਅਫੇਅਰਸ ਹੈ ਜਿਹੜੀ ਕਿ ਐਵੀਡੈਂਸ ਲੀਡ ਹੋਣੀ ਹੈ, ਤੇ ਉਸ ਕਰਕੇ ਉਹਨੂੰ ਕੈਮਰਾ ਟ੍ਰਾਇਲ ਹੋ ਸਕਦਾ ਹੈ, ਉਹਦੇ ਚ ਪਰਮਿਟਡ ਹੈ, ਸੈਕਸ਼ਨ 14 ਹੈ ਉਹਦਾ।
ਜਸੂਸੀ ਦੇ ਮਾਮਲਿਆਂ 'ਚ ਇਹ ਸੰਭਵ ਹੈ ਜੀ।
ਉਹ ਸੰਭਵ ਹੈ ਤੇ ਉਹਦੇ ਚ ਹੋ ਸਕਦਾ ਹੈ ਕਿਉਂਕਿ ਉਹ ਐਸੀ ਇਨਫੋਰਮੇਸ਼ਨ ਜਿਹੜੀ ਹੈ ਨਾ, ਉਹ ਜਨਰਲ ਪਬਲਿਕ 'ਚ ਨਹੀਂ ਜਾਣੀ ਚਾਹੀਦੀ। ਅਦਰਵਾਈਜ਼ ਬੇਸਿਕ ਪ੍ਰਿੰਸੀਪਲ ਹੈ ਕਿ ਟ੍ਰਾਇਲ ਜਿਹੜਾ ਨਾ ਓਪਨ ਟ੍ਰਾਇਲ ਹੋਣਾ ਚਾਹੀਦਾ, ਉਹ ਕੈਮਰਾ ਟ੍ਰਾਇਲ ਨਹੀਂ ਹੋਣਾ ਚਾਹੀਦਾ। ਔਰ ਜਿਸ ਤਰ੍ਹਾਂ ਤੁਹਾਡਾ ਸਵਾਲ ਹੈ ਕਿ ਕਿਆ ਡਿਸਪ੍ਰੋਪੋਰਸ਼ਨੇਟ ਐਸੈਟਸ ਕੇਸ ਦੇ ਵਿੱਚ ਕੈਮਰਾ ਟ੍ਰਾਇਲ ਹੋ ਸਕਦਾ ਹੈ, ਮੇਰੇ ਵਿਚਾਰ ਨਾਲ ਮੇਰਾ ਫਸਟ ਆਨਸਰ ਹੋਊਗਾ ਨਹੀਂ, ਕੈਮਰਾ ਟ੍ਰਾਇਲ ਨਹੀਂ ਹੋ ਸਕਦਾ। ਤੁਹਾਡੇ ਮਾਧਿਅਮ ਨਾਲ ਮੈਂ ਉਹ ਆਰਡਰ ਦੇਖਿਆ ਜਿਹੜਾ ਇਸ ਕੇਸ ਦੇ ਵਿੱਚ ਪਾਸ ਕੀਤਾ ਗਿਆ ਹੈ। ਉਹਦੇ 'ਚ ਬੇਸਿਕ ਰੀਜ਼ਨ ਦਿੱਤਾ ਗਿਆ ਹੈ, ਸਿਕਿਉਰਿਟੀ ਰੀਜ਼ਨਸ ਕਰਕੇ ਉਹਦੇ 'ਚ ਦੋਨੋਂ ਸਾਈਡਸ ਦੇ ਕੌਂਸਲ ਮੰਨ ਗਏ ਕਿ ਇਹਨੂੰ ਕੈਮਰਾ ਪ੍ਰੋਸੀਡਿੰਗ ਕਰ ਲਓ। ਮੇਰੇ ਵਿਚਾਰ ਨਾਲ ਇਹ ਇੱਕ it will affect the, it is unconstitutional, it will affect the fairness of the, ਮਤਲਬ ਜਿਹੜੇ ਕਨਸਟੀਟਿਊਸ਼ਨ ਪ੍ਰੋਵੀਜ਼ਨ ਨੂੰ ਅਫੈਕਟ ਕਰਦਾ ਹੈ। ਸਪੈਸ਼ਲੀ ਮੈਂ ਸੈਕੰਡ ਐਸਪੈਕਟ ਇਹਦਾ ਦੇਖਣਾ, ਇੱਕ ਤੇ ਹੋ ਗਿਆ ਇਹ ਤਾਂ ਓਪਨ ਟ੍ਰਾਇਲ ਜਿਹੜਾ ਬੇਸਿਕ ਪ੍ਰਿੰਸੀਪਲ ਦੀ ਮੈਂ ਗੱਲ ਕੀਤੀ। ਇੱਕ ਹੈਗਾ ਕਿ ਜਿਹੜਾ ਟ੍ਰਾਇਲ ਦੀ ਪ੍ਰੋਸੀਡਿੰਗਸ ਹੈ ਜਾਂ ਕ੍ਰਿਮੀਨਲ ਟ੍ਰਾਇਲ ਦੀ ਪ੍ਰੋਸੀਡਿੰਗ ਹੈ ਜਾਂ ਗਵਰਨਮੈਂਟ ਦੇ ਕੋਈ ਵੀ ਅਦਾਰੇ ਦੀ ਕੋਈ ਜਿਹੜੀ ਇਨਫੋਰਮੇਸ਼ਨ ਹੈ, ਉਹਦੀ ਐਕਸੈਸਿਬਿਲਿਟੀ ਕਿਹਨੂੰ ਹੋਣੀ ਚਾਹੀਦੀ ਹੈ? ਜਨਰਲ ਪਬਲਿਕ ਨੂੰ ਹੋਣੀ ਚਾਹੀਦੀ ਹੈ। ਜਨਰਲ ਪਬਲਿਕ ਆਮ ਸਾਰੇ ਜਾ ਕੇ ਵੇਖ ਨਹੀਂ ਸਕਦੇ। ਜੇ ਕੋਈ ਫਰਜ਼ ਕਰੋ ਕੋਈ ਕਿਸੇ ਬਾਰੇ ਜਾਣਨ ਚ ਇੰਟਰਸਟਿਡ ਹੈ, ਕਿਸੇ ਪ੍ਰੋਮੀਨੈਂਟ ਬੰਦੇ ਦਾ ਕੇਸ ਚੱਲ ਰਿਹਾ ਕਿ ਕੀ ਉਹਦੇ 'ਚ ਸੱਚਾਈ ਹੈ, ਕੀ ਨਹੀਂ ਹੈ, ਤਾਂ ਉਹ ਜਾ ਕੇ ਤੇ ਦੇਖ ਨਹੀਂ ਸਕਦਾ। ਤੇ ਫਿਰ ਉਹਦਾ ਤਰੀਕਾ ਕੀ ਹੈ ਕਿ ਜਰਨਲਿਸਟ ਦੇ ਅਲੱਗ ਰਾਈਟਸ ਨੇ ਮੇਰੇ ਵਿਚਾਰ ਨਾਲ। ਜਰਨਲਿਸਟ ਜਿਹੜੇ ਨੇ ਉਹਨਾਂ ਨੂੰ ਬਿਲਕੁਲ, ਜੇ ਫਰਜ਼ ਕਰੋ ਕੋਈ ਹੈ ਵੀ ਸਿਕਿਉਰਿਟੀ ਰੀਜ਼ਨ ਵੀ ਹੈ, ਤੇ ਜਰਨਲਿਸਟ ਨੂੰ ਬਾਰ ਨਹੀਂ ਕੀਤਾ ਜਾ ਸਕਦਾ ਮੇਰੇ ਵਿਚਾਰ, ਕਿਉਂਕਿ ਜਰਨਲਿਸਟ ਦੀ ਇੱਕ ਡਿਊਟੀ ਹੈ, ਉਹਨਾਂ ਦਾ ਫਰੀਡਮ ਆਫ ਸਪੀਚ the right ਹੈ, ਜਿਹੜਾ ਉਹਨਾਂ ਦਾ ਰਾਈਟ ਹੈ section article 19 of the constitution ਦੇ ਵਿੱਚ ਉਹਨਾਂ ਦਾ ਰਾਈਟ ਹੈ ਫਰੀਡਮ ਆਫ ਸਪੀਚ, ਤੇ ਉਹ ਫਰੀਡਮ ਆਫ ਸਪੀਚ ਦੇ ਜ਼ਰੀਏ ਉਹਨਾਂ ਦਾ ਡਿਊਟੀ ਹੈ ਜਾਂ ਫਰਜ਼ ਹੈ ਕਿ ਜਨਤਾ ਨੂੰ ਇਹੋ ਜਿਹੀ ਇੰਪੋਰਟੈਂਟ news ਜਿਹੜੀ ਪਹੁੰਚਾਉਣਾ ਤਾਂ ਕਿ ਜਨਤਾ ਨੂੰ ਉਸ ਬਾਰੇ ਪਤਾ ਲੱਗ ਸਕੇ।
ਜ਼ਿਆਦਾਤਰ ਤੁਸੀਂ ਚੰਗੀ ਤਰ੍ਹਾਂ ਸਰਚ ਕਰ ਲਓ ਜਰਨਲਿਸਟ ਨੂੰ, ਜੇ ਅੰਦਰ ਜਾ ਰਹੇ ਆ, ਕੋਰਟ 'ਚ ਜਾ ਰਿਹਾ ਹੈ, ਜੇ ਤੁਹਾਨੂੰ ਉਹ ਤੋਂ ਥ੍ਰੈਟ ਲੱਗਦਾ ਵੀ ਕੋਈ ਵੈਪਨ ਲਿਆਏ, ਕੁਝ ਲਿਆਏ, you can search him.
Question ਇਹ ਨਹੀਂ ਹੈ, ਦੇਖੋ ਕੋਰਟ ਦੇ ਵਿੱਚ ਜਿਹੜੀਆਂ ਪ੍ਰੋਸੀਡਿੰਗਸ ਨੇ ਉੱਥੇ ਸਿਕਿਉਰਿਟੀ ਇਨਸ਼ੋਰ ਕਰਨਾ ਕੋਰਟ ਦੀ ਜ਼ਿੰਮੇਵਾਰੀ ਹੈ। ਇਨਸਾਈਡ ਦੀ ਕੋਰਟ ਉਹ ਸਾਰੀ ਕੋਰਟ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹ ਕੋਈ ਤਰੀਕਾ ਅਪਣਾ ਲੈਣ। ਪਰ ਮੇਰੇ ਵਿਚਾਰ ਨਾਲ ਕੈਮਰਾ ਟ੍ਰਾਇਲ ਆਰਡਰ ਕਰਨਾ ਫॉर ਸਿਕਿਉਰਿਟੀ ਰੀਜ਼ਨ ਇਹ ਇੱਕ ਐਪਰੋਪ੍ਰੀਏਟ ਆਰਡਰ ਨਹੀਂ ਹੈ, ਇਹ ਲੀਗਲੀ ਸਸਟੇਨੇਬਲ ਆਰਡਰ ਨਹੀਂ ਹੈ ਮੇਰੇ ਵਿਚਾਰ ਨਾਲ।
ਔਰ ਸਪੈਸ਼ਲੀ ਸੋ ਜੇ ਫਰਜ਼ ਕਰੋ ਤੁਸੀਂ ਕਿਸੇ ਸਿਕਿਉਰਿਟੀ ਰੀਜ਼ਨ ਕਰਕੇ ਆਮ ਲੋਕਾਂ ਨੂੰ, ਪਬਲਿਕ ਨੂੰ ਐਕਸੈਸ ਨਹੀਂ ਦੇਣਾ, ਪਰ ਜਰਨਲਿਸਟ ਦਾ ਜਿਹੜਾ ਇੰਡੀਵਿਜੂਅਲ ਰਾਈਟ ਹੈ, ਜਿਹੜਾ ਇੱਕ ਜਰਨਲਿਸਟ ਦਾ ਇੱਕ ਅਲੱਗ ਰਾਈਟ ਹੈ, ਉਹ ਜਿਹੜਾ ਤੁਸੀਂ ਕਰਟੇਲ ਨਹੀਂ ਕਰ ਸਕਦੇ ਕੈਮਰਾ ਟ੍ਰਾਇਲ ਦੇ ਵਿੱਚ। ਜਰਨਲਿਸਟ ਦਾ ਇੱਕ ਅਲੱਗ ਰਾਈਟ ਹੈ, ਉਹ ਈਵਨ ਆਪਣਾ ਸੁਪਰੀਮ ਕੋਰਟ ਤੱਕ ਰੈਕਗਨਾਈਜ਼ ਕੀਤਾ ਗਿਆ ਹੈ ਕਿ ਜਰਨਲਿਸਟ ਦਾ ਰਾਈਟ ਹੈ ਕਿ ਕ੍ਰਿਮੀਨਲ ਟ੍ਰਾਇਲ ਨੂੰ ਜਾਂ ਗਵਰਨਮੈਂਟ ਦੇ ਕੋਈ ਵੀ ਐਕਸ਼ਨਸ ਨੂੰ ਉਹਨਾਂ ਨੂੰ ਜਨਤਾ ਤੱਕ ਪਹੁੰਚਾਉਣਾ, ਉਹ ਉਹਨਾਂ ਦਾ ਇੱਕ ਡਿਊਟੀ ਵੀ ਹੈ, ਉਹਨਾਂ ਦਾ ਰਾਈਟ ਵੀ ਹੈ ਤੇ ਉਹ ਰਾਈਟ ਨਹੀਂ ਕਰਟੇਲ ਕੀਤਾ ਜਾ ਸਕਦਾ।
ਸਰ, ਮੈਂ ਜਿਹੜਾ ਸੈਕਸ਼ਨ 366, 366 BNSS ਦਾ, ਉਹਦਾ ਇਹ ਅੱਗੇ ਸਬ ਸੈਕਸ਼ਨਸ ਪੜ੍ਹ ਰਿਹਾ ਸੀ। ਉਹਦੇ 'ਚ ਇਹ ਬੜਾ ਕਲੀਅਰਲੀ ਲਿਖਿਆ ਹੈ, ਈਵਨ ਰੇਪ ਔਰ ਚਾਈਲਡ ਅਬਿਊਜ਼ ਦੇ ਕੇਸਿਸ ਦੇ ਵਿੱਚ if an application is moved by a journalist ਜਾਂ ਐਨੀਬਡੀ, ਉਹ ਵਾਚ ਕਰਨਾ ਚਾਹੁੰਦਾ ਹੈ, ਤੇ ਆਪਣਾ court has the power to permit him on the condition ਕਿ the identity of the prosecutrix or the complainant will not be made public. ਇਹ ਉਹਦੇ ਸਬ ਸੈਕਸ਼ਨਸ 'ਚ ਲਿਖਿਆ ਹੋਇਆ। ਤੇ ਇਹ ਤਾਂ ਹੈ ਹੀ ਡੀਏ ਦਾ ਕੇਸ, ਈਵਨ ਰੇਪ ਤੇ ਪੌਕਸੋ ਦੇ ਵਿੱਚ ਵੀ ਇੱਕ ਪ੍ਰੋਵੀਜ਼ਨ ਹੈਗਾ ਇਹ।
ਨਹੀਂ, ਮੈਂ ਤੁਹਾਨੂੰ ਦੱਸਦਾ ਇਸ ਕਰਕੇ ਕਿ ਇਹ ਜਰਨਲਿਸਟ ਦੇ ਰਾਈਟ ਨੇ।
ਜੀ।
ਕੋਰਟ ਦਾ ਰਾਈਟ ਹੈ ਕਿ ਲੀਗਲੀ ਇਨਸ਼ੋਰ ਕਰਨਾ ਕਿ ਕੋਈ ਐਸੀ ਕੋਰਟ ਦੀ ਪ੍ਰੋਸੀਡਿੰਗ ਬਾਹਰ ਨਾ ਜਾਵੇ ਜਿਹਦੇ ਨਾਲ ਕਿਸੇ ਵਿਕਟਮ ਦਾ ਜਾਂ ਕੋਈ ਲਾਅ ਵਾਇਲੇਟ ਹੁੰਦਾ।
ਹਾਂ ਹਾਂ ਜੀ।
ਠੀਕ ਹੈ ਨਾ? ਤੁਸੀਂ ਪਬਲੀਕੇਸ਼ਨ ਕਿਸੇ ਗੱਲ ਦੀ, ਤੁਸੀਂ ਕਹਿ ਸਕਦੇ ਹੋ ਕਿ ਆਹ ਚੀਜ਼ ਪਬਲਿਸ਼ ਨਾ ਕੀਤੀ ਜਾਵੇ, ਪਬਲੀਕੇਸ਼ਨ ਰੋਕ ਸਕਦੇ ਹੋ।
ਜੀ।
ਇਹ ਬੜਾ ਇਸ਼ੂ ਹੋਇਆ ਸੀ ਈਵਨ ਇਨ ਕੇਸਿਸ ਜਿਹੜੇ ਅਫੀਸ਼ੀਅਲ ਸੀਕ੍ਰੇਟ ਐਕਟ ਦੇ ਕੇਸਿਸ ਨੇ, ਉਹਨਾਂ 'ਚ ਵੀ ਇਹ ਇਸ਼ੂ ਹੋਇਆ। ਇੱਕ ਮੈਨੂੰ ਯਾਦ ਹੈ ਸ਼ਾਇਦ ਕੈਲਕਟਾ ਹਾਈ ਕੋਰਟ ਦੀ ਜੱਜਮੈਂਟ ਸੀਗੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਅਕਿਊਜ਼ਡ ਹੈ, ਇਹਨੂੰ ਰਾਈਟ ਨਹੀਂ ਹੈ ਕਿ ਉਹ ਕਾਪੀਆਂ ਲੈਣੀਆਂ ਸਟੇਟਮੈਂਟ ਦੀਆਂ, ਕਿਉਂਕਿ ਉਹਦੇ 'ਚ ਸੀਕ੍ਰੇਟ ਇਨਫੋਰਮੇਸ਼ਨ ਹੈਗੀ ਹੈ। ਤੇ ਇਸ਼ੂ ਇਹ ਹੋਇਆ ਕਿ ਉਹ ਮੈਜਿਸਟ੍ਰੇਟ ਨੇ ਉਹਨੂੰ ਕਹਿ ਦਿੱਤਾ ਕਿ ਤੂੰ ਕਾਪੀਅਸ ਨੋਟਸ ਲੈ ਲੈ, ਪਰ ਤੈਨੂੰ ਕਾਪੀਆਂ ਨਹੀਂ ਮਿਲਣਗੀਆਂ। ਔਰ ਜਦੋਂ ਉਹਨੂੰ ਨੋਟਸ ਉਹਨੇ ਲੈ ਲਏ ਤੇ ਜਦੋਂ ਉਹਨੂੰ ਕਿਹਾ ਗਿਆ, ਕੋਰਟ ਨੇ ਫਿਰ ਕਿਹਾ ਜੀ, ਉਹਨੇ ਪ੍ਰੋਸੀਕਿਊਸ਼ਨ ਨੇ ਕਿਹਾ ਜੀ ਇਹਦੀ ਡਾਇਰੀ ਚੈੱਕ ਕਰੋ, ਇਹਨੂੰ ਕਹੋ ਕਿ ਪਬਲਿਸ਼ ਕਰ ਸਕਦਾ ਹੈ, ਪਬਲੀਕੇਸ਼ਨ ਕਰ ਸਕਦਾ ਹੈ ਸੀਕ੍ਰੇਟ ਇਨਫੋਰਮੇਸ਼ਨ। ਵਕੀਲ ਨੇ ਕਿਹਾ ਜੀ ਇਹਦੇ 'ਚ ਮੇਰੇ ਨੋਟਸ ਵੀ ਨੇ ਤੇ ਨਾਲ ਮੇਰੀ ਕੋਈ ਸੀਕ੍ਰੇਟ ਇੰਟਰੈਕਸ਼ਨ ਹੈ with the client which is privileged communication. ਤਾਂ ਉਹਨੇ ਦਿਖਾਉਣ ਤੋਂ ਇਨਕਾਰ ਕਰਤਾ, ਉਹਨੂੰ ਫੋਰਸ ਨਹੀਂ ਕੀਤਾ ਗਿਆ ਸੀ ਦਿਖਾਉਣ ਲਈ। ਉਹ ਆਰਡਰ ਚੈਲੰਜ ਹੋਇਆ ਹਾਈ ਕੋਰਟ ਕੈਲਕਟਾ 'ਚ। ਹਾਈ ਕੋਰਟ ਕੈਲਕਟਾ ਨੇ ਉਸ ਮੈਜਿਸਟ੍ਰੇਟ ਦੇ ਆਰਡਰ ਨੂੰ ਸੈਟ ਅਸਾਈਡ ਕਰਕੇ ਕਿਹਾ ਕਿ ਫਰੈਸ਼ ਆਰਡਰ ਪਾਸ ਕਰੇ ਕਿਸੇ ਦੂਸਰੇ ਮੈਜਿਸਟ੍ਰੇਟ ਕੋਲ, ਕਿ ਉਹ ਉਹਨੂੰ ਜੇ ਕੋਰਟ ਨੇ ਕਿਹਾ ਸੀ ਡਾਇਰੀ ਦਿਖਾਓ ਤੇ ਉਹਨੂੰ ਦਿਖਾਉਣੀ ਚਾਹੀਦੀ ਸੀ। That order was challenged in the Supreme Court. Supreme Court ਨੇ ਉਹ ਸੈਕਸ਼ਨ 14 ਉਹਦਾ ਸੀਕ੍ਰੇਟ ਇਨਫੋਰਮੇਸ਼ਨ ਐਕਟ ਦਾ ਇੰਟਰਪ੍ਰੀਟ ਕਰਕੇ ਕਿਹਾ ਕਿ ਤੁਸੀਂ ਪਬਲੀਕੇਸ਼ਨ ਬੰਦ ਕਰ ਸਕਦੇ ਹੋ, ਤੁਸੀਂ ਅਕਿਊਜ਼ਡ ਨੂੰ ਡਾਕੂਮੈਂਟ ਨਹੀਂ ਡਿਨਾਈ ਕਰ ਸਕਦੇ। ਚਾਹੇ ਉਹ ਡਿਫੈਂਸ ਕਿੱਦਾਂ ਕਰੇਗਾ ਆਪਣੇ ਆਪ ਨੂੰ, ਜੇ ਤੁਸੀਂ ਉਹਨੂੰ ਸਟੇਟਮੈਂਟਾਂ ਨਹੀਂ ਦਿਓਗੇ ਜਿਹੜੀਆਂ ਭਾਵੇਂ ਉਹ ਸੀਕ੍ਰੇਟ ਇਨਫੋਰਮੇਸ਼ਨ ਨੇ। ਤੁਸੀਂ ਇਹ ਇਨਸ਼ੋਰ ਕਰ ਸਕਦੇ ਹੋ ਕਿ ਪਬਲੀਕੇਸ਼ਨ ਉਹਦੀ ਨਾ ਹੋਵੇ, ਬਟ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹਨੂੰ
ਵੀ ਤੂੰ ਦੇਖ ਹੀ ਨਾ।
ਨਹੀਂ, ਸਟੇਟਮੈਂਟਾਂ ਕਾਪੀਆਂ ਦੇਣੀਆਂ ਪੈਣਗੀਆਂ, ਉਹਨਾਂ ਨੇ ਕਿਹਾ ਕਿ ਜਿਹੜਾ ਸੈਕਸ਼ਨ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ, law is very clear on this subject ਕਿ ਅਕਿਊਜ਼ਡ ਦੇ ਰਾਈਟ ਤੇ ਕੁਝ ਪਬਲਿਕ ਦੇ ਰਾਈਟਸ, ਕੁਝ ਜਰਨਲਿਸਟ ਦੇ ਰਾਈਟਸ ਜਿਹੜੇ ਨੇ ਨਾ, ਉਹ ਸਾਰੇ ਇਨਵੋਲਵ ਨੇ ਇਸ ਇਸ਼ੂ ਵਿੱਚ, ਕੈਮਰਾ ਟ੍ਰਾਇਲ ਦੇ ਵਿੱਚ। ਤੇ ਕੈਮਰਾ ਟ੍ਰਾਇਲ ਜਿਹੜਾ ਹੈ ਨਾ, ਤੁਸੀਂ ਪਬਲਿਕ ਜੇ ਕਿਸੇ ਵਜ੍ਹਾ ਕਰਕੇ, ਤੇ ਮੈਨੂੰ ਨਜ਼ਰ ਨਹੀਂ ਆਉਂਦਾ ਕੋਈ ਵੀ ਕਾਰਨ ਕਿ ਡਿਸਪ੍ਰੋਪੋਰਸ਼ਨੇਟ ਅਸੈਟ ਕੇਸ ਦੇ ਵਿੱਚ, ਜਿਹਦੇ ਚ ਕਿ ਗਵਰਨਮੈਂਟ ਰੋਜ਼ ਇੱਕ ਆਪਣਾ
ਬਿਆਨ ਦਿੰਦੀ ਹੈ।
ਬਿਆਨ ਦਿੰਦੀ ਹੈ, ਕੋਈ ਅਫੀਸ਼ੀਅਲੀ ਵੀ, ਕੋਈ ਬਹੁਤ ਬਹੁਤ ਗਵਰਨਮੈਂਟ ਦੇ ਬੜੇ ਉੱਚ ਅਧਿਕਾਰੀ, ਈਵਨ ਪੋਲੀਟੀਸ਼ੀਅਨ
ਮੁੱਖ ਮੰਤਰੀ ਵੀ ਦਿੰਦਾ, ਹਾਂ।
ਬਿਆਨ ਦਿੰਦੇ ਨੇ ਕਿ ਅਸੀਂ ਆਹ ਲੱਭ ਲਿਆ, ਅਸੀਂ ਆਹ ਲੱਭ ਲਿਆ। ਤੇ ਇਹ ਫਿਰ ਪਬਲੀਕੇਸ਼ਨ ਤਾਂ ਰੋਕ ਨਹੀਂ ਰਹੇ, ਪਬਲੀਕੇਸ਼ਨ ਤਾਂ ਬੰਦ ਹੈ ਹੀ ਨਹੀਂ, ਕੋਰਟ ਨੇ ਕੀਤੀ। ਤੇ ਫਿਰ ਜਰਨਲਿਸਟ ਨੂੰ ਜਾਂ ਕਿਸੇ ਨੂੰ ਰੋਕਣਾ ਸਿਰਫ ਇਸ ਕਰਕੇ, ਸਿਕਿਉਰਿਟੀ ਰੀਜ਼ਨ ਕਰਕੇ, ਇਹ ਮੈਨੂੰ ਲੱਗਦਾ ਕਿ ਆਰਡਰ ਜਸਟੀਫਾਈਡ ਨਹੀਂ ਹੈ।
ਅੱਛਾ, ਹੁਣ ਜੱਜ ਸਾਹਿਬ, ਆਪਾਂ ਇਹ ਸੋਚਦੇ ਹਾਂ ਕਿ ਜਿਹੜੀ 28 ਤਰੀਕ ਨੂੰ, ਕੱਲ੍ਹ ਨੂੰ ਐਪਲੀਕੇਸ਼ਨ ਟੇਕ ਅਪ ਹੁੰਦੀ ਆ, ਉਹਦੇ ਵਿੱਚ ਪਹਿਲੀ ਆਪਾਂ ਇੱਕ ਹਾਈਪੋਥੈਟੀਕਲ ਸਿਚੁਏਸ਼ਨ ਲੈਂਦੇ ਆ ਬਈ ਉਹ ਰੱਦ ਹੋ ਜਾਂਦੀ ਹੈ। ਜੱਜ ਸਾਹਿਬ ਕਹਿ ਦਿੰਦੇ ਆ, "No, the order of the CJM's court stands." ਤੇ ਪਹਿਲੀ ਗੱਲ, ਕੀ CJM the order per se is applicable on the court of additional session judge?
ਨਹੀਂ, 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 ਐਸੀ ਗੱਲ ਨਹੀਂ। ਹਰ court the to hold proceeding in camera is in own court.
Own court.
ਹਾਂ, ਬਾਹਰ ਕਿਸੇ ਹੋਰ ਕੋਰਟ 'ਚ ਨਹੀਂ ਕਹਿ ਸਕਦੇ ਕਿ ਫਲਾਣੇ ਕੋਰਟ 'ਚ ਕੈਮਰਾ ਪ੍ਰੋਸੀਡਿੰਗ ਹੋਵੇ, unless that order is challenged before a superior court and some order is passed in that, either justifying that camera proceeding or setting aside that order. ਇਹ ਹੋ ਸਕਦਾ, ਪਰ ਉਹ ਲੋਅਰ ਕੋਰਟ ਜਾਂ ਕੋਈ ਵੀ ਕੋਰਟ ਇਹ ਨਹੀਂ ਕਹਿ ਸਕਦਾ। ਜੇ ਹਾਈ ਕੋਰਟ ਨੇ ਵੀ ਕਰਨਾ, ਆਰਡਰ ਕਰਨਾ ਹੈ ਨਾ, ਉਹਦੇ ਕੋਲ ਕੋਈ ਜਾਏਗਾ ਕਿ ਜੀ ਇਹ ਪ੍ਰੋਸੀਡਿੰਗ ਜਿਹੜੀਆਂ ਕੈਮਰਾ ਪ੍ਰੋਸੀਡਿੰਗ ਹੋਣੀਆਂ ਚਾਹੀਦੀਆਂ, ਇਹ ਕਾਰਨ ਹੈ, ਕੋਈ ਬੰਦਾ ਜਾਂਦਾ ਹੈ ਜਾਂ ਕੋਈ ਜਰਨਲਿਸਟ ਜਾਂਦਾ ਹੈ ਜਾਂ ਕੋਈ ਅਕਿਊਜ਼ਡ ਜਾਂਦਾ ਹੈ, ਤੇ ਉਹ ਕੋਰਟ ਆਪਣਾ ਦੇਖ ਕੇ ਕਿ ਕੀ ਕਨਸਟੀਟਿਊਸ਼ਨ ਦੇ ਸਾਰੇ ਪ੍ਰੋਵੀਜ਼ਨ ਦੇਖ ਕੇ ਵੀ ਇਹਦੇ ਜਸਟੀਫਾਈਡ ਹੈ ਕਿ ਨਹੀਂ ਹੈ, ਤੇ ਕੋਰਟ ਆਰਡਰ ਕਰ ਸਕਦਾ ਵੀ yes, you can hold a proceeding. But otherwise ਜਿਹੜਾ ਨਾ, ਜਿਹੜਾ ਕੋਰਟ ਦਾ ਆਰਡਰ ਹੈ, it is limited to its
That very court. ਸੋ ਇੱਥੋਂ ਇਹਦਾ ਮੀਨਿੰਗ ਇਹ ਨਿਕਲਿਆ, ਜਿਹੜਾ CJM ਦਾ ਆਰਡਰ ਹੈ, that only permeates ਜਾਂ revolves around that court and additional session judge is free to take a decision. ਪਰ ਉਹ ਮੇਰਾ ਖਿਆਲ ਹੈ ਜੱਜ ਸਾਹਿਬ ਹਜੇ ਵੀ CJM ਦੇ ਆਰਡਰ ਨੂੰ ਹੀ ਮੰਨ ਰਹੇ।
ਉਹ ਕਹਿੰਦੇ ਜੀ CJM ਦਾ ਆਰਡਰ ਹਜੇ ਸਟੈਂਡ ਕਰਦਾ। This is what he told my lawyer.
ਨਹੀਂ, ਮੇਰੇ ਵਿਚਾਰ ਨਾਲ ਇਹ ਉਹਨਾਂ ਦੀ ਐਪਰੀਸੀਏਸ਼ਨ ਠੀਕ ਨਹੀਂ ਹੈ। ਜਿਹੜਾ ਕੈਮਰਾ ਪ੍ਰੋਸੀਡਿੰਗ ਹੈ, ਇੱਕ ਕੋਰਟ ਕਿਸੇ ਦੂਸਰੇ ਕੋਰਟ ਨੂੰ ਕਿੱਦਾਂ ਕਹਿ ਸਕਦੇ ਤੁਸੀਂ ਕੈਮਰਾ ਪ੍ਰੋਸੀਡਿੰਗ ਹੋਲਡ ਕਰੋ, ਔਰ ਸਪੈਸ਼ਲੀ ਸੁਪੀਰੀਅਰ ਕੋਰਟ?
ਉਹ ਸੁਪੀਰੀਅਰ ਕੋਰਟ ਹੈ, ਯੈਸ।
ਤੁਸੀਂ ਮੰਨੋ ਕਿ ਐਡੀਸ਼ਨਲ ਸੈਸ਼ਨ ਜੱਜ ਕੱਲ੍ਹ ਨੂੰ ਕਹੇ ਜੀ ਕੈਮਰਾ ਪ੍ਰੋਸੀਡਿੰਗ ਹਾਈ ਕੋਰਟ ਕਰੇਗਾ, ਕਹਿ ਸਕਦਾ ਉਹ?
ਨਹੀਂ ਕਹਿ ਸਕਦਾ।
ਪੋਸੀਬਲ ਹੀ ਨਹੀਂ ਹੈ। ਤਾਂ ਇਸ ਕਰਕੇ ਮੇਰੇ ਵਿਚਾਰ ਨਾਲ ਉਹਨਾਂ ਦੀ ਐਪਰੀਸੀਏਸ਼ਨ ਠੀਕ ਨਹੀਂ ਹੈ। ਕੈਮਰਾ ਪ੍ਰੋਸੀਡਿੰਗ ਜਿਹੜੀਆਂ ਨੇ ਨਾ, ਇਹ ਜਿਹੜਾ ਫਰਜ਼ ਕਰੋ ਜੇ ਕਿਸੇ ਨੂੰ ਗ੍ਰੀਵੈਂਸ ਹੋਵੇ ਕਿ ਕੈਮਰਾ ਪ੍ਰੋਸੀਡਿੰਗ ਜਸਟੀਫਾਈਡ ਨਹੀਂ ਹੈ, ਇਹ ਟ੍ਰਾਇਲ ਇਨ ਕੈਮਰਾ ਨਹੀਂ ਹੋਣਾ ਚਾਹੀਦਾ ਜਾਂ ਪ੍ਰੋਸੀਡਿੰਗ ਇਨ ਕੈਮਰਾ ਨਹੀਂ ਹੋਣੀਆਂ ਚਾਹੀਦੀਆਂ, ਉਹਦਾ ਰਾਈਟ ਬਣਦਾ ਹੈ ਕਿ ਸੁਪੀਰੀਅਰ ਕੋਰਟ ਜਾ ਕੇ ਉਹਨੂੰ ਚੈਲੰਜ ਕਰੇ ਆਰਡਰ ਨੂੰ ਔਰ ਜਸਟੀਫਾਈ ਕਰੇ ਕਿ ਲੀਗਲੀ ਸਸਟੇਨੇਬਲ ਆਰਡਰ ਨਹੀਂ ਹੈ। ਤੇ ਹਾਇਰ ਕੋਰਟ ਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ।
ਸੋ are you suggesting ਕਿ ਮੇਰਾ ਜਿਹੜੀ ਐਪਲੀਕੇਸ਼ਨ ਹੈ ਜੇ ਰੱਦ ਹੋ ਜਾਂਦੀ ਹੈ ਤੇ I should go to the High Court?
ਨਹੀਂ, ਮੈਂ ਸੁਜੈਸਟ ਨਹੀਂ ਕਰ ਰਿਹਾ ਤੁਹਾਡਾ, ਮੈਂ ਰਾਈਟ ਦੀ ਗੱਲ ਕਰ ਰਿਹਾ।
It is my right to go.
ਹਾਂ, ਤੁਹਾਡਾ ਰਾਈਟ ਹੈ, ਤੁਸੀਂ ਉਹਨੂੰ ਚੈਲੰਜ ਕਰ ਸਕਦੇ ਹੋ ਆਰਡਰ ਨੂੰ, ਉਹਦੇ 'ਚ ਜਿਹੜੇ ਰੀਜ਼ਨ ਦਿੱਤੇ ਨੇ ਉਹਦੇ 'ਚ ਵੈਦਰ ਉਹ ਲੀਗਲੀ ਵੈਲਿਡ ਨਹੀਂ ਕਿ ਨਹੀਂ। ਹਾਈ ਕੋਰਟ ਦਾ ਰਾਈਟ ਆਪਣਾ, ਹਾਈ ਕੋਰਟ ਦੇ ਕੋਲ ਜੁਰਿਸਡਿਕਸ਼ਨ ਹੈ ਕਿ ਉਹ ਦੇਖ ਸਕੇ ਕਿ ਜੋ ਆਰਡਰ ਇਹ ਪਾਸ ਕੀਤਾ ਇਸ ਗਰਾਊਂਡ ਤੇ ਹੋ ਸਕਦਾ ਕਿ ਨਹੀਂ ਹੋ ਸਕਦਾ।
ਅੱਛਾ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਵੀ ਕੋਈ ਡਿਟੇਲਡ ਆਰਡਰ ਪਾਸ ਕਰਨਗੇ if it denies me entry into the court? ਕੁਝ he has to pass a reason, ਜਿਹਨੂੰ ਕਹਿੰਦੇ ਹੈ ਸਪੀਕਿੰਗ ਆਰਡਰ, ਨੋ ਡਿਟੇਲ?
ਨੈਚੁਰਲੀ ਜੀ, ਜੇ ਕੋਈ ਵੀ ਕਿਸੇ ਵੀ ਐਪਲੀਕੇਸ਼ਨ ਹੁੰਦੀ ਹੈ, ਉਹਦੇ ਤੇ ਆਰਡਰ ਜਿਹੜਾ ਹੈ, ਰੀਜ਼ਨਡ ਆਰਡਰ ਪਾਸ ਕਰਨਾ ਤੇ ਇੱਕ ਬੇਸਿਕ ਰਿਕੁਆਇਰਮੈਂਟ ਹੈ ਕਿ ਜਿਹੜੇ ਬੰਦੇ ਦੀ ਕੋਈ ਗ੍ਰੀਵੈਂਸ ਹੈ, ਜੇ ਉਹਨੂੰ ਰਿਜੈਕਟ ਕਰਨਾ ਤੇ ਉਹਦੇ ਕਾਰਨ ਦੱਸਣੇ ਚਾਹੀਦੇ ਨੇ ਕਿਉਂ ਰਿਜੈਕਟ ਕਰ ਰਹੇ। ਸਿੰਪਲੀ ਕੋਈ ਫਰਮਾਨੇ ਸ਼ਾਹੀ ਤੇ ਹੋ ਨਹੀਂ ਸਕਦਾ ਕਿ ਨਹੀਂ, ਮੈਂ ਨਹੀਂ ਮੰਨਦਾ। ਇਦਾਂ ਦੀ ਗੱਲ ਤਾਂ ਨਹੀਂ ਹੁੰਦੀ। ਕੋਰਟ ਹਮੇਸ਼ਾ ਰੀਜ਼ਨੇਬਲ ਆਰਡਰ, ਰੀਜ਼ਨਡ ਆਰਡਰ ਪਾਸ ਕਰਦਾ।
ਰੀਜ਼ਨਡ ਆਰਡਰ। ਅੱਛਾ, ਇੱਕ ਚੀਜ਼ ਹੋਰ ਮੈਂ ਕਲੈਰਿਟੀ ਚਾਹੁੰਦਾ ਜੱਜ ਸਾਹਿਬ, ਜਿਵੇਂ ਮੈਂ ਐਕਰੀਡਿਟਡ ਨਹੀਂ ਹੈਗਾ, ਐਕਰੀਡਿਟਡ ਜਰਨਲਿਸਟ ਉਹ ਹੁੰਦੇ ਆ ਜਿਨ੍ਹਾਂ ਨੂੰ ਸਰਕਾਰ ਮਾਨਤਾ ਦਿੰਦੀ ਹੈ। ਸਰਕਾਰ ਨਾਰਮਲੀ ਮਾਨਤਾ ਉਹਨਾਂ ਨੂੰ ਦਿੰਦੀ ਹੈ ਜਿਹੜੇ ਬਹੁਤ ਵੱਡੇ ਅਦਾਰਿਆਂ ਨਾਲ ਜੁੜੇ ਹੋਣ, ਬਿਗ ਮੀਡੀਆ ਹਾਊਸਸ ਜਿਵੇਂ ਐਕਸਪ੍ਰੈਸ ਟ੍ਰਿਬਿਊਨ, ਉਹਨਾਂ ਦਾ ਕੋਟਾ ਹੁੰਦਾ, ਜਾਂ ਸੈਟਲਾਈਟ channels ਹੈ, ਉਹਨਾਂ ਦਾ ਕੋਟਾ ਹੁੰਦਾ। ਤੇ ਜਿਵੇਂ ਅੱਜ ਕੱਲ ਸੋਸ਼ਲ ਮੀਡੀਆ ਤੇ ਜਿਹੜੇ channels, ਵੈਬ channels ਚੱਲ ਰਹੇ ਆ, they are independent journalist, not backed by big organizations. Normally ਉਹਨਾਂ ਕੋਲ ਐਕ੍ਰੈਡੀਟੇਸ਼ਨ ਨਹੀਂ ਹੁੰਦੀ। ਤੇ ਫਿਰ ਇੱਕ ਜਰਨਲਿਸਟ ਨੂੰ ਜਰਨਲਿਸਟ ਡਿਫਾਈਨ ਕਰਨ ਲਈ ਕੀ ਪੈਰਾਮੀਟਰਸ ਹੋਣੇ ਚਾਹੀਦੇ ਆ?
ਤੇ ਮੈਂ ਇਹਦੇ ਵਾਸਤੇ ਕਹਿਣਾ ਮੇਰੇ ਵਾਸਤੇ ਮੁਸ਼ਕਲ ਹੋਏਗਾ, ਕਿਉਂਕਿ ਪਤਾ ਕੀ ਗੱਲ ਹੈ, ਮੈਂ ਤੇ ਜਰਨਲਿਸਟ ਦੇ ਰਾਈਟ ਦੀ ਗੱਲ ਕਰ ਸਕਦਾ। ਜਰਨਲਿਸਟ ਦਾ ਰਾਈਟ ਹੈ ਮੇਰੇ ਵਿਚਾਰ ਨਾਲ ਕਿ ਹਰ ਕੋਰਟ ਪ੍ਰੋਸੀਡਿੰਗਸ ਨੂੰ ਅਟੈਂਡ ਕਰਨ ਦਾ ਉਹਦਾ ਰਾਈਟ ਹੈ ਔਰ ਉਹਦਾ ਫੇਅਰ ਰਿਪੋਰਟਿੰਗ ਦਾ ਰਾਈਟ ਹੈ ਉਹਦਾ, ਵੀ ਜੋ ਗੱਲ ਅੰਦਰ ਹੁੰਦੀ, ਕਾਰਵਾਈ ਅੰਦਰ ਜਿਹੜੀ ਹੈ, ਬਾਹਰ ਰਿਪੋਰਟ ਕਰੇ ਉਹ। ਔਰ ਕੋਈ ਵੀ ਕੋਰਟ ਉਹਨੂੰ ਬਾਰ ਨਹੀਂ ਕਰ ਸਕਦਾ, ਮੇਰੇ ਕੋਲ ਡਿਬਾਰ ਨਹੀਂ ਕਰ ਸਕਦਾ। ਜਰਨਲਿਸਟ ਦਾ ਇੱਕ ਇੰਡੀਵਿਜੂਅਲ ਨਾਲੋਂ ਅਲੱਗ ਰਾਈਟ ਹੈ। ਹੁਣ ਉਹ ਕੋਰਟ ਦੀ ਮਰਜ਼ੀ ਹੈ। ਜਦੋਂ ਕਿਸੇ ਨੂੰ ਕਹਿਣ, ਜੋ ਕੋਈ ਜਾਂਦਾ ਬੰਦੇ ਕੋਲ ਕੋਰਟ ਦੇ ਵਿੱਚ ਜਾਂਦਾ ਹੈ ਤੇ ਉਹ ਕਹਿਣਗੇ ਵੀ ਮੈਂ ਜਰਨਲਿਸਟ ਹਾਂ, ਇਸ ਕਰਕੇ ਮੈਂ ਅਟੈਂਡ ਕਰਨਾ ਚਾਹੁੰਦਾ, ਉਹ ਕੋਰਟ ਕਹਿ ਸਕਦਾ ਵੀ ਕੀ ਪ੍ਰੂਫ ਹੈ ਤੇਰੇ ਕੋਲ ਤੂੰ ਜਰਨਲਿਸਟ ਹੈ?
ਹਾਂ, ਪ੍ਰੂਫ, ਹਾਂ, it is for the reporter, journalist to prove that he is a journalist. ਉਹਦਾ ਪਿੱਛੇ ਹਿਸਟਰੀ ਕੀ ਹੈ, ਡਾਕੂਮੈਂਟ ਕੀ ਹੈ ਉਹਦੇ ਕੋਲ।
ਉਹ It depends on then the court ਕਿ ਫਿਰ ਉਹ ਮੰਨਦੇ ਉਹਨੂੰ ਜਰਨਲਿਸਟ ਕਿ ਨਹੀਂ ਮੰਨਦੇ, ਪਰ ਜਰਨਲਿਸਟ ਦਾ ਰਾਈਟ ਮੈਂ ਗੱਲ ਕਰ ਸਕਦਾ।
ਠੀਕ ਹੈ ਸਰ, ਇੱਕ ਚੀਜ਼ ਹੋਰ ਕਲੈਰਿਟੀ ਲੈਣੀ ਤੁਹਾਡੇ ਤੋਂ। ਜਦੋਂ ਇੱਕ ਤਾਂ ਕੋਰਟ ਰੂਮ ਹੋ ਗਿਆ, ਇੱਕ ਕੋਰਟ ਕੰਪਲੈਕਸ ਹੋ ਗਿਆ, ਇੱਕ ਕੋਰਟ ਰੂਮ ਦੇ ਅੱਗੇ ਸਿਟਿੰਗ ਪਲੇਸ ਹੋ ਗਈ, ਆਪਣਾ ਕੋਰੀਡੋਰ ਹੋ ਗਿਆ ਜਾਂ ਜਿੱਥੇ ਮੂਵਮੈਂਟ ਹੁੰਦੀ ਹੈ। ਕੋਰਟ ਰੂਮ ਦੇ ਵਿੱਚ without permission you cannot shoot, camera ਨਹੀਂ ਤੁਸੀਂ ਲਿਜਾ ਸਕਦੇ। ਦੋ ਦੀ ਸੁਪਰੀਮ ਕੋਰਟ 'ਚ ਚੀਫ ਜਸਟਿਸ ਆਫ ਇੰਡੀਆ ਦੀ ਜਿਹੜੀ ਕੋਰਟ ਹੈ, ਉਹਦੀ ਲਾਈਵ ਸਟ੍ਰੀਮਿੰਗ ਹੋ ਰਹੀ ਹੈ and the process is on for other courts also. Punjab and Haryana High Court ਲਈ ਵੀ ਬਜਟ ਸੈਂਕਸ਼ਨ ਹੋਇਆ ਹੋਇਆ। ਜੇ ਕੋਈ ਜਰਨਲਿਸਟ ਕੋਰੀਡੋਰ 'ਚ ਜਾਂ ਸਿਟਿੰਗ ਪਲੇਸ 'ਚ ਕੋਰਟ ਦੇ ਸਾਹਮਣੇ ਕੋਈ ਵੀਡੀਓ ਬਣਾ ਲੈਂਦਾ ਹੈ, is it permitted or not permitted?
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਪਬਲਿਕ ਪਲੇਸਸ ਹੈ, ਉਹਨੂੰ ਐਕਸੈਸ ਜਿਹੜਾ ਡਿਨਾਈ ਨਹੀਂ ਕੀਤਾ ਜਾ ਸਕਦਾ ਮੇਰੇ ਵਿਚਾਰ ਨਾਲ। ਕੋਈ ਵੀ public place, court is a public place. Court room ਦੇ ਅੰਦਰ ਜਿਹੜਾ ਜੁਰਿਸਡਿਕਸ਼ਨ ਹੈ ਤੇ ਕੋਰਟ ਕੰਪਲੈਕਸ ਦੇ ਵਿੱਚ ਜਿਹੜੀ ਹੈ ਨਾ ਸੈਸ਼ਨ ਜੱਜ ਦੀ ਜਾਂ ਡਿਸਟ੍ਰਿਕਟ ਜੱਜ ਦੀ ਜੁਰਿਸਡਿਕਸ਼ਨ ਹੋ ਸਕਦੀ ਹੈ ਕਿ ਉਹ for various reason including security, ਜੇ ਉੱਥੇ ਉਹ ਸਿਕਿਉਰਿਟੀ ਵਾਸਤੇ ਕੁਝ ਤਾਇਨਾਤ ਕਰਨਾ ਚਾਹੁੰਦੇ ਨੇ ਜਾਂ ਕੋਈ ਰਿਸਟ੍ਰਿਕਸ਼ਨ ਲਾਉਣਾ ਚਾਹੁੰਦੇ ਨੇ, ਮੇਰੇ ਵਿਚਾਰ ਨਾਲ ਉਹ ਰੀਜ਼ਨੇਬਲ ਹੋਏਗੀ।
They have to pass an order for that.
ਨਹੀਂ, ਕੋਈ ਵੀ ਆਰਡਰ ਜ਼ਰੂਰੀ ਨਹੀਂ, ਇਹ ਐਡਮਿਨਿਸਟ੍ਰੇਟਿਵ ਇਸ਼ੂ ਹੈ।
Yes, administrative.
ਇਹ is not a legal issue.
ਹਾਂ ਹਾਂ
ਤੋ ਮਤਲਬ ਕਿ ਹਰ ਜਿਹੜਾ ਇਨਸਾਈਡ ਦੀ ਕੋਰਟ ਹੈ, ਉਹਦੇ ਚ ਜਿਹੜਾ ਕੋਰਟ ਹੈ ਬੈਠਾ, ਉਹਦੀ ਜ਼ਿੰਮੇਵਾਰੀ ਹੈ ਕਿ ਉੱਥੇ ਇਨਸ਼ੋਰ ਐਵਰੀਥਿੰਗ ਕਿ it is orderly done, everything is orderly done, that is the court proceeding.
ਠੀਕ ਹੈ।
ਬਾਹਰ ਕੀ ਹੋ ਰਿਹਾ ਹੈ, ਮੇਰੇ ਵਿਚਾਰ ਨਾਲ ਜਿਹੜਾ ਅੰਦਰ ਕੋਰਟ ਹੈ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਜਿਹੜੀ ਕੋਰਟ ਕੰਪਲੈਕਸ ਦੀ ਜ਼ਿੰਮੇਵਾਰੀ ਹੈ, ਜਿਹੜਾ ਡਿਸਟ੍ਰਿਕਟ ਦਾ ਹੈੱਡ ਹੈ, ਉਹਦੀ ਜ਼ਿੰਮੇਵਾਰੀ ਹੋ ਸਕਦੀ ਕੁਝ ਕਿ ਉਹਨੇ ਇਨਸ਼ੋਰ ਕਰਨਾ ਹੈ ਕਿ ਉੱਥੇ ਸਭ ਕੁਝ ਆਰਡਰਲੀ ਬਿਹੇਵੀਅਰ ਹੋਵੇ, ਕੋਈ ਅਨਰੂਲੀ ਗੱਲ ਨਾ ਹੋਵੇ।
ਨਹੀਂ, ਮੈਂ ਕਹਿ ਰਿਹਾ ਜਿਵੇਂ ਕੋਰਟ ਦੇ ਬਾਹਰ ਚੇਅਰਸ ਲੱਗੀਆਂ।
ਨਹੀਂ, ਮੇਰੀ ਗੱਲ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਸਪੋਜ਼ ਕਰੋ ਸੁਪਰੀਮ ਕੋਰਟ ਜਾਂਦੇ ਹੋ ਤੁਸੀਂ। ਸੁਪਰੀਮ ਕੋਰਟ ਮੈਂ ਉਹ ਸਮਾਂ ਦੇਖਿਆ ਕਿ ਜਿਹਦੇ ਚ ਅਸੀਂ simply we used to walk into the any court as advocate ਵੀ ਜਾਂ ਕਲਾਇੰਟ ਵੀ। ਕੋਰਟ ਦੇ ਅੰਦਰ ਜਾਣ ਵਾਸਤੇ ਪਾਸਸ ਹੁੰਦੇ ਸੀ। ਹੁਣ ਤੁਹਾਨੂੰ ਕੋਰਟ ਕੰਪਲੈਕਸ ਦੇ ਅੰਦਰ ਜਾਣ ਵਾਸਤੇ ਵੀ ਪਾਸ ਲੈਣਾ ਪੈਂਦਾ ਤੇ ਬਾਕੀ ਸਿਕਿਉਰਿਟੀ ਚੈੱਕ ਲੈਣਾ ਪੈਂਦਾ। ਇਹ ਇੱਕ ਸਿਕਿਉਰਿਟੀ ਰੀਜ਼ਨ ਫॉर ਜਿਹੜੀ ਇਸ ਵੇਲੇ ਜਨਰਲ ਹਾਲਾਤ ਬਣੇ ਹੋਏ ਨੇ, ਤਾਂ ਇਦਾਂ ਦੀ ਰਿਸਟ੍ਰਿਕਸ਼ਨ ਤਾਂ ਲੱਗ ਸਕਦੀ ਹੈ। ਸਮਝ ਗਏ ਨਾ ਗੱਲ ਨੂੰ? ਉੱਥੇ ਵੀ ਦੇਖੋ ਜਰਨਲਿਸਟ ਜਿਹੜੇ ਬਾਹਰ ਖੜੇ ਹੁੰਦੇ ਨੇ, ਤੋ ਸਿਕਿਉਰਿਟੀ ਰੀਜ਼ਨ ਕਰਕੇ ਕੋਈ ਵੀ ਰਿਸਟ੍ਰਿਕਸ਼ਨ ਕੋਰਟ ਨੇ ਆਪਣਾ ਆਰਡਰ ਲਾ।
ਲਾ ਸਕਦੀ ਹੈ, ਲਾ ਸਕਦੀ ਹੈ, but then it an administrative order ਹੋਣਾ ਚਾਹੀਦਾ, ਆਰਡਰ ਉਦਾਂ ਦਾ ਨਾ ਐਗਜ਼ਿਸਟ ਕਰਨਾ ਚਾਹੀਦਾ।
ਨਹੀਂ, ਐਡਮਿਨਿਸਟ੍ਰੇਟਿਵ ਆਰਡਰ ਜ਼ਰੂਰੀ ਨਹੀਂ ਵੀ ਉਹ ਆਰਡਰ ਰਿਟਨ ਚ ਪਾਸ ਹੋਣਾ ਚਾਹੀਦਾ। ਜੇ ਉਹਨੇ ਆਪਣਾ ਸੈਸ਼ਨ ਜੱਜ ਨੇ, ਡਿਸਟ੍ਰਿਕਟ ਜੱਜ ਨੇ ਕਿ ਆਰਡਰ ਪਾਸ ਕੀਤਾ ਵੀ ਇਦਾਂ ਦੀ ਸਿਕਿਉਰਿਟੀ ਹੋਏਗੀ ਇੱਥੇ ਫਲਾਣੀ ਤਰੀਕ ਨੂੰ ਨਹੀਂ ਆਉਂਦਾ।
That is true, that is true. ਉਹ ਕੰਟੈਸਟ ਨਹੀਂ ਕਰ ਰਿਹਾ ਮੈਂ।
ਮੈਂ ਤਾਂ ਕਹਿ ਰਿਹਾ ਵੀ ਜਿਹੜੇ ਬਾਹਰ ਚੇਅਰਸ ਲੱਗੀਆਂ, ਵਕੀਲ ਆ ਜਾ ਰਹੇ ਆ, ਜਿਹੜੇ ਉੱਥੇ ਲਿਟੀਗੈਂਟ ਹੈ ਬੈਠੇ ਆ। ਮੈਂ ਗਿਆ ਪਿੱਛੇ ਉੱਥੇ ਜਿਵੇਂ ਇੱਕ ਦਿਨ ਅਕਾਲੀ ਬਣੇ ਹੋਏ police ਵਾਲੇ ਬੈਠੇ ਸੀ, ਇੰਟੈਲੀਜੈਂਸ ਵਾਲੇ, ਨੀਲੀਆਂ ਪੱਗਾਂ, ਸਫੇਦ ਕੁੜਤੇ ਪਜਾਮੇ, ਉਹਦੇ ਮਜੀਠੀਆ ਸਾਹਿਬ ਦੀ ਪੇਸ਼ੀ ਸੀ ਫਿਜ਼ੀਕਲੀ। ਤੇ ਮੈਂ ਉਹ ਜਦੋਂ ਦੇਖਿਆ, ਮੇਰੇ advocate ਨੇ ਕਿਹਾ ਵੀ ਅੱਜ ਤਾਂ ਕਮਾਲ ਹੋ ਗਈ, ਦੇਖੋ ਬੜੇ ਅਕਾਲੀ ਆਏ ਆ ਸਪੋਰਟਰ, ਕਿਵੇਂ ਅੰਦਰ ਆ ਗਏ, ਅਲਾਉ ਕਰਤਾ। So I felt very happy ਵੀ ਦੇਖੋ ਥੋੜ੍ਹਾ ਬਹੁਤ ਇਹਨਾਂ ਨੂੰ ਅਲਾਉ ਕੀਤਾ। ਤਾਂ ਮੈਂ ਉਹਨਾਂ ਦੀ ਵੀਡੀਓ ਸ਼ੂਟ ਕਰਨੀ ਸ਼ੁਰੂ ਕੀਤੀ, ਉਹ ਮੇਰੇ ਤੋਂ ਸਨੈਚ ਕੀਤੀ ਉਹਨਾਂ ਨੇ। ਮੈਂ ਖੈਰ ਉਹ ਮੈਟਰ ਨੂੰ ਪਰਸੂ ਨਹੀਂ ਕੀਤਾ, it was small matter. ਮੈਨੂੰ ਦੇ ਦਿੱਤਾ, ਮੇਰਾ ਫੋਨ ਦੁਬਾਰਾ ਵਾਪਸ ਦੇ ਦਿੱਤਾ। But somehow they could not delete, ਉਹ ਵੀਡੀਓ ਡਿਲੀਟ ਨਹੀਂ ਹੋ ਸਕੀ, 20 ਸੈਕਿੰਡ ਦੀ ਵੀਡੀਓ ਬਣ ਗਈ। ਮੈਂ ਉਹ ਪਲੇ ਕੀਤੀ, police ਵਾਲੇ ਕਹਿ ਰਹੇ ਸੀ ਜੀ ਤੁਸੀਂ ਕੋਰਟ ਇੱਥੇ ਬੈਠਿਆਂ ਦੀ ਤੁਸੀਂ ਵੀਡੀਓ ਬਣਾ ਨਹੀਂ ਸਕਦੇ।
ਨਹੀਂ, ਐਸੀ ਕੋਈ ਗੱਲ ਨਹੀਂ ਹੈ।
ਇਹੋ ਜਿਹੀ ਕੋਈ ਗੱਲ ਨਹੀਂ। ਹਾਂ, ਮੈਂ ਉਹਨੂੰ ਕਹਿ ਰਿਹਾ ਸੀ ਦਿਖਾਓ ਆਰਡਰ ਕਿੱਥੇ ਹੈ।
ਮੇਰੇ ਵਿਚਾਰ ਨਾਲ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕੋਈ। police, ਦੇਖੋ, ਪਹਿਲੀ ਗੱਲ ਤੇ ਅੰਡਰਸਟੈਂਡ ਕਰੋ, ਕੋਰਟ ਕੰਪਲੈਕਸ ਵਿੱਚ ਰੈਗੂਲੇਟ ਕਰਨਾ ਜਿਹੜਾ ਨਾ, ਉਹ police ਦਾ ਕੰਮ ਨਹੀਂ ਹੈ, ਉਹ ਕੋਰਟ ਦਾ ਕੰਮ ਹੈ। ਕੋਰਟ ਨੇ ਜੇ ਸਿਕਿਉਰਿਟੀ ਰੀਜ਼ਨ ਕਰਕੇ ਕੋਈ ਪੁਲਿਸਮੈਨ ਤੈਨਾਤ ਕੀਤੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਉਹ ਹੀ ਕੋਰਟ ਦੇ ਆਰਡਰ ਓਬੇ ਕਰਨਾ। ਉਸ ਤੋਂ ਅਲੱਗ ਉਹ ਨਹੀਂ ਕਹਿ ਸਕਦੇ ਤੁਸੀਂ ਆਹ ਨਹੀਂ ਕਰਨਾ, ਤੁਸੀਂ ਉਹ ਨਹੀਂ ਕਰਨਾ।
ਹਾਂ, ਕੋਰਟ ਦਾ ਆਪਣਾ ਸਟਾਫ ਹੁੰਦਾ ਹੈ, ਮੇਰਾ ਖਿਆਲ ਸਿਕਿਉਰਿਟੀ ਸਟਾਫ ਵੀ ਹੁੰਦਾ ਹੈ।
ਸਿਕਿਉਰਿਟੀ ਸਟਾਫ ਤਾਂ ਨਹੀਂ ਹੁੰਦਾ ਕੋਰਟ ਦੇ ਕੋਲ। ਕੋਰਟ ਸਿਕਿਉਰਿਟੀ ਸਟਾਫ ਤੇ ਉਹ ਕੋਰਟ ਨੂੰ police ਹੀ ਪ੍ਰੋਵਾਈਡ ਕਰਦੀ ਹੈ। ਉਹਨਾਂ ਦਾ ਆਪਣਾ ਇੰਟਰਨਲ ਕੰਮ ਵਾਸਤੇ ਸਟਾਫ ਹੁੰਦਾ, ਜਿਹੜੇ ਉਹਨਾਂ ਦੇ ਪਿਆਦੇ ਹੁੰਦੇ ਨੇ ਜਾਂ ਜੋ ਕੁਝ ਵੀ ਹੁੰਦੇ ਨੇ। ਉਹ ਹਰ ਕੋਰਟ ਦੇ ਵਿੱਚ ਇੱਕ ਇੱਕ police ਅਫਸਰ, ਪੁਲਿਸ ਮੈਨ ਵੀ ਹੁੰਦਾ ਸ਼ਾਇਦ ਉਹਨੂੰ ਕੋਈ ਜੋ ਕੁਝ ਇਦਾਂ ਦਾ ਕੁਝ ਨਾਂ ਕਹਿੰਦੇ ਨੇ, ਕਿਉਂਕਿ ਮੇਰਾ ਜ਼ਿਆਦਾ ਐਕਸਪੀਰੀਅੰਸ ਲੋਅਰ ਕੋਰਟ ਦਾ ਨਹੀਂ ਹੈਗਾ।
ਨਾਇਬ ਕੋਰਟ
ਤੋ ਇਸ ਕਰਕੇ ਉਹ ਫॉर ਸਿਕਿਉਰਿਟੀ ਰੀਜ਼ਨ ਨਹੀਂ ਹੁੰਦਾ, ਉਹ ਕੋਰਟ ਦੇ ਜਨਰਲ ਐਡਮਿਨਿਸਟ੍ਰੇਸ਼ਨ ਕੋਰਟ ਦੇ ਅੰਦਰ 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 ਰਨ ਕਰਨ ਵਾਸਤੇ ਹੁੰਦਾ।
ਪ੍ਰੋਸੀਕਿਊਸ਼ਨ ਦੀ ਹੈਲਪ ਕਰਦੇ ਆ, ਫਾਈਲਾਂ ਫੁੱਲਾਂ।
ਇਹ ਸਿਕਿਉਰਿਟੀ ਰੀਜ਼ਨ ਦੀ ਡਿਸਪ੍ਰੋਪੋਰਸ਼ਨੇਟ ਅਸੈਟਸ ਕੇਸ ਦੇ ਵਿੱਚ ਜੇ ਫਰਜ਼ ਕਰੋ ਕਿਸੇ ਨੂੰ ਕੋਈ ਥ੍ਰੈਟ ਹੈ, ਥ੍ਰੈਟ ਪਰਸੈਪਸ਼ਨ ਹੈ, ਤੇ ਜਦੋਂ ਕੋਰਟ ਦੇ ਅੰਦਰ ਆ ਗਿਆ ਉਦੋਂ ਤੇ ਕੋਰਟ ਦੀ ਜ਼ਿੰਮੇਵਾਰੀ ਬਣ ਗਈ। ਤੇ ਉਹਨਾਂ ਨੇ ਜੇ ਕੈਮਰਾ ਟ੍ਰਾਇਲ ਨਾਲ ਕਿਸੇ ਦੀ ਪ੍ਰੋਟੈਕਸ਼ਨ ਕੀ ਹੋ ਸਕਦੀ? ਜੇ ਫਰਜ਼ ਕਰੋ ਕੋਈ ਕੋਰਟ ਤੋਂ ਬਾਹਰ ਨਿਕਲਿਆ ਤੇ ਬਾਹਰ ਤਾਂ ਨਹੀਂ ਨਾ ਉਹਨਾਂ ਦਾ ਕੋਈ ਕੰਟਰੋਲ ਹੈਗਾ, ਤੇ ਬਾਹਰ ਕੋਈ ਸਿਕਿਉਰਿਟੀ ਰੀਜ਼ਨ ਕਰਕੇ ਕੋਈ ਲੈਪਸ ਹੋ ਜਾਏ ਤੇ ਫਿਰ ਕੌਣ ਜ਼ਿੰਮੇਵਾਰ ਹੋਏਗਾ? ਤਾਂ ਇਹ ਮੇਰੇ ਵਿਚਾਰ ਨਾਲ ਇਸ ਕੇਸਸ ਦੇ ਵਿੱਚ ਸਟੇਟ ਦੀ ਰਿਸਪੌਂਸਿਬਿਲਿਟੀ ਹੈ ਜਿਹੜਾ ਅਕਿਊਜ਼ਡ ਪਰਸਨ ਹੈ।
ਦੂਸਰੀ ਗੱਲ ਇਹ ਵੀ ਹੈ ਜੱਜ ਸਾਹਿਬ, ਦੇਖੋ ਜਿਹੜੇ ਬਾਹਰ ਅਕਾਲੀ ਬਣ ਕੇ police ਵਾਲੇ ਬੈਠੇ ਸੀ, ਫੋਰ ਐਗਜ਼ਾਮਪਲ ਇੱਕ ਹਾਈਪੋਥੈਟੀਕਲ ਫਰਜ਼ੀ ਜੀ ਮੈਂ ਤੁਹਾਨੂੰ ਸਿਚੁਏਸ਼ਨ ਦੱਸਦਾ, ਉਹਨਾਂ ਚੋਂ ਕੋਈ ਬੰਦਾ ਹਾਰਮ ਕਰ ਦਿੰਦਾ, ਇਹ ਤਾਂ ਫਿਰ ਈਜ਼ੀਲੀ ਕਿਹਾ ਜਾ ਸਕਦਾ ਸੀ ਜੀ, ਜੇ ਵਿਰੋਧੀ ਅਕਾਲੀ ਗੁੱਟ ਦੇ ਬੰਦੇ ਸੀ, ਕਿਉਂਕਿ they were wearing the clothes of an Akali leader, Akali people.
ਮੈਂ ਇਸ ਬਾਰੇ ਫਿਜ਼ੀਕਲੀ ਉੱਥੇ ਕੀ ਹੋਇਆ, ਕੀ ਨਹੀਂ ਸੀ ਜਾਂ ਕੌਣ ਬੰਦੇ ਸੀ, ਉਸ ਤੇ ਮੈਨੂੰ ਪਤਾ ਨਹੀਂ। ਪਰ ਇਹ ਜਿਹੜਾ ਨਾ ਇਸ ਤਰ੍ਹਾਂ ਦੇ ਬੰਦੇ ਜਿਹੜੇ ਜੇ ਕੋਈ ਗਾਰਬ 'ਚ ਬੈਠੇ ਸੀ, ਕੁਝ ਬਾਹਰ ਕੇ ਹੋਰ ਡਰੈਸ ਬੰਨ੍ਹ ਕੇ, ਇਹ ਵੀ ਇੱਕ ਮੇਰਾ ਖਿਆਲ ਹੈ ਕੋਰਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਕੰਪਲੈਕਸ ਨੂੰ ਸਿਕਿਉਰ ਕਰਨਾ ਜੇ।
It's an illegal act otherwise.
ਦੇਖੋ, ਗੱਲ ਇਹ ਹੈ ਕਿ ਹੁਣ ਮੈਂ ਕੋਈ ਕੱਪੜੇ ਪਾ ਕੇ ਕੋਰਟ ਚਲੇ ਜਾ, ਇਹ 'ਚ ਕੀ ਇਲੀਗੈਲਿਟੀ? ਕੋਈ ਇਲੀਗੈਲਿਟੀ ਨਹੀਂ ਹੈ। ਮੈਂ ਚਾਦਰਾ ਕੁੜਤਾ ਪਾ ਕੇ ਕੱਲ੍ਹ ਨੂੰ ਚੱਲ ਜਾਂ ਤੇ ਕਹੋ ਜੀ ਮੈਂ ਨਹੀਂ, ਕੀ ਕੱਪੜੇ ਪਾ ਕੇ ਆਓ, ਇਹ ਨਹੀਂ, ਇਹ ਕੋਈ ਇਲੀਗੈਲਿਟੀ ਨਹੀਂ ਹੈ। ਮੈਂ ਜਿਸ ਤਰ੍ਹਾਂ ਕਿਹਾ ਨਾ, court is a public place, ਉੱਥੇ ਕੋਈ ਵੀ ਜਾ ਸਕਦਾ ਔਰ ਕਿਹੜੇ ਡਰੈਸ 'ਚ ਵੀ ਜਾ ਸਕਦਾ।
ਨਹੀਂ, ਇਹ ਜੇ police ਵਾਲੇ ਜਾਣ ਬੁੱਝ ਕੇ ਨੀਲੀਆਂ ਪੱਗਾਂ, ਸਫੇਦ ਕੁੜਤੇ ਪਜਾਮੇ, ਅਕਾਲੀਆਂ ਦੇ ਰੂਪ ਚ ਬੈਠਣ ਜਾਣ ਬੁੱਝ ਕੇ in the guise of, what do you think then it is?
ਨਹੀਂ, ਮੈਂ ਕੀ ਕਹਿ ਸਕਦਾ ਇਸ ਗੱਲ ਬਾਰੇ? ਇਹਦੇ 'ਚ ਕੋਈ ਲੀਗਲ ਇਸ਼ੂ ਤਾਂ ਇਨਵੋਲਵਡ ਹੀ ਨਹੀਂ ਹੈ।
ਅੱਛਾ, ਠੀਕ ਹੈ ਜੀ। ਜੱਜ ਸਾਹਿਬ, ਹੁਣ ਹਮ ਸਮਾਪਤ ਕਰਦੇ ਹਾਂ। ਇਹ ਸੀ ਜਸਟਿਸ ਰਿਟਾਇਰਡ ਸਰਦਾਰ ਰਣਜੀਤ ਸਿੰਘ ਰੰਧਾਵਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ। ਸੋ ਦੋ ਤਿੰਨ ਚੀਜ਼ਾਂ ਬਹੁਤ ਸਪਸ਼ਟ ਕਰਤੀਆਂ ਜੱਜ ਸਾਹਿਬ ਨੇ। ਇੱਕ ਤਾਂ ਬਈ ਇਨ ਕੈਮਰਾ ਪ੍ਰੋਸੀਡਿੰਗ ਡੀਏ ਦੇ ਕੇਸ ਦੇ ਵਿੱਚ ਨਹੀਂ ਚੱਲ ਸਕਦੀ। ਨੰਬਰ 2, ਇਹ ਜਿਹੜੀ ਪ੍ਰੋਸੀਡਿੰਗ ਇਨ ਕੈਮਰਾ ਹੁੰਦੀ ਆ, ਇਹ ਸਿਰਫ ਕੁਝ ਖਾਸ ਕਿਸਮ ਦੇ ਕੇਸ, ਜਿਵੇਂ ਰੇਪ, ਪੋਕਸੋ ਜਾਂ ਜਸੂਸੀ ਵਾਲਾ, ਜਿਹਦੇ ਵਿੱਚ ਕੋਈ bigger issue security, national security ਦਾ ਕੋਈ ਡਾਕੂਮੈਂਟ ਹੋਣਾ ਹੋਵੇ, ਇਹ ਤਿੰਨ ਤਰ੍ਹਾਂ ਤੇ ਕੋਰਟ ਲਾ ਸਕਦੀ ਆ। ਤੇ ਅਗਲੀ ਤੀਜੀ ਗੱਲ ਉਹਨਾਂ ਨੇ ਇਹ ਕਹੀ ਆ ਬਈ ਜੇ ਹੇਠਲੀ ਅਦਾਲਤ, ਜਿਵੇਂ ਸੀਜੇਐਮ ਦੀ ਅਦਾਲਤ ਨੇ ਆਰਡਰ ਪਾਸ ਕੀਤਾ, ਇਹ ਆਰਡਰ ਉਹਨਾਂ ਦੀ ਕੋਰਟ ਦੇ ਦਾਇਰੇ ਦੇ ਵਿੱਚ ਹੀ ਐਪਲੀਕੇਬਲ ਆ, ਇਹ ਹਾਇਰ ਕੋਰਟ ਤੇ ਐਪਲੀਕੇਬਲ ਨਹੀਂ, ਜਿਵੇਂ ਕਿ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਅਦਾਲਤ ਦੇ ਉੱਤੇ ਇਹ ਐਪਲੀਕੇਬਲ ਨਹੀਂ ਮੰਨਿਆ ਜਾ ਸਕਦਾ। ਚੌਥੀ ਗੱਲ ਉਹਨਾਂ ਨੇ ਸਾਨੂੰ ਕਲੀਅਰ ਕੀਤੀ ਆ ਕਿ ਇਨ ਕੇਸ ਪੋਸਿਬਿਲਿਟੀ ਜੇ ਹੁੰਦੀ ਆ ਕਿ ਸਾਡੀ ਦਰਖਾਸਤ ਰੱਦ ਹੋ ਜਾਂਦੀ ਹੈ, ਤਾਂ ਸਾਨੂੰ ਰਾਈਟ ਹੈ ਕਿ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਉਸ ਆਰਡਰ ਨੂੰ ਚੈਲੰਜ ਕਰੀਏ। ਸੋ ਦਰਸ਼ਕਾਂ ਤੋਂ ਮੰਗਦੇ ਹਾਂ ਜੀ ਆਗਿਆ ਤੇ ਜੱਜ ਸਾਹਿਬ ਦਾ ਕਰਦੇ ਹਾਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, thank you very much.
ਸ਼ੁਕਰੀਆ ਜੀ।